ਹੈਂ ਮੁਖਤਸਰ ਮੈਂ ਅਰਜ਼ ਕਰਾਂ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ ਉਹ ਜੋ ਰਮਿਆ ਹੋਇਆ ਰਾਮ ਹੈ ਉਹਦੇ ਅਨੇਕਾ ਨਾਮ ਹੈ ਬਲਹਾਰੀ ਜਾਉ ਜੀਤੇ ਤੇਰੇ ਨਾਮ ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ ਜੋ ਤੁਸੀਂ ਜਪਦੇ ਹੋ ਇੱਕ ਮੰਤਰ ਮੈਂ ਉਹ ਜਪਣਾ ਹੈ ਇੱਕ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂਗਾ ਉਹਨਾਂ ਦੇ ਨਾਲ ਇੱਕ ਰਸਮ ਸੀ ਚਰਨ ਧੋਏ ਰੇ ਰਾਸ ਕਰ ਚਰਨਾ ਅਮਰਤ ਸਿੱਖਾਂ ਪਿਲਾ ਚਰਨਾਮਤ ਦੇ ਕੇ ਉਹਨੂੰ ਕਹਿਣਾ ਇਹ ਜਪ ਵਾਹਿਗੁਰੂ ਜਪ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮਦੇਵ ਬਿਠਲ ਬਿਠਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਦੇ ਹੈ। ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ। ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿੱਥੇ ਜਾਣਗੇ? ਹਰ ਮੰਤਰ ਕਿਸੇ ਵੀ ਮੰਤਰ ਦਾ ਜਪ ਕਰੀਏ ਪਰ ਕਰੀਏ ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਲੈਂਦਾ ਹੈ। जिंदगी बदल बहुत छोटी है अगर रास्ते ही बदल दे रहे तो रास्ते ची रह जाओ सोते में कट गई कुछ गुनाहों में कट गई रोते में कट गई कुछ आहों में कट गई मंजिल पे चलने वाले मंजिल पे जा लगे राहें बदलने वालों की राहों में कट गई आज एक डेरे कल दूसरे डेरे आज एक मंत्र कल परसों दूजा मंत्र ਅਜੇ ਕਰਾ ਸੰਕਲਕ ਦੂਜੇ ਇੰਨਾ ਲੋਕਾਂ ਦੀਆਂ ਰਸਤੇ 'ਚ ਜਿੰਦਗੀ ਖਰਾਬ ਹੋ ਜਾਂਦੀ ਲੰਘ ਜਾਂਦੀ ਪਹੁੰਚਦੇ ਕੋਈ ਨਾਲ ਮੇਰੇ ਗੁਣੀ ਜੰਨੇ ਇਹ ਦੌਰ ਦੇ ਦੱਸ ਜਾਂਦਾ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਇੱਕ ਰਸਤੇ ਪਰ ਉਹ ਦਿਨ ਰਾਤ ਭਜਨ ਦੇ 'ਚ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਦੋ ਮੰਤਰ ਸੁੱਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ ਮੰਤਰ ਸਾਰੇ ਹੀ ਜਗਾ ਦਿੰਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਅਸੀਂ ਇਹ ਨਹੀਂ ਕਹਿ ਸਕਦੇ ਇਹ ਭੁੱਖ ਹਿੰਦੂ ਹੈ ਭੁੱਖ ਸਿੱਖ ਹੈ ਭੁੱਖ ਜੈਨੀ ਹੈ ਇਹ ਭੁੱਖ ਮੁਸਲਮਾਨ ਹੈ ਭੁੱਖ 크ਰਿਸਚਨ ਹੈ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਹੁੰਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਭੁੱਖ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੁੰਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ ਹਨ ਉਹ ਮੈਨੂੰ ਕਹਿਣ ਲੱਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਸ਼ਕਤੀਆਂ ਜਾਗਦੀਆਂ ਸੀ ਪਰ ਇਹ ਮੰਤਰ ਤੇ ਪੰਜ ਸੱਤ ਦਿਨਾਂ ਚ ਹੀ ਕੰਮ ਕਰਦੇ ਨੇ ਮੈਂ ਕਹ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ ਮੈਨੂੰ ਕਹਿਣ ਲੱਗੇ ਮਸਕਿਨ ਜੀ ਥਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਹਣ ਤੇ ਮੇਰੇ ਨਾਲ ਦੇ ਸਾਰੇ ਗੁਣ ਗੈਨੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਮ ਹੁੰਦਾ ਹੈ ਸਮਾਗਮ ਤੇ ਆਉਂਦੇ ਕਹਿੰ ਲਗੇ ਇੱਕ ਤੇ ਵਾਹਿਗੁਰੂ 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 ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਧ ਪਚਾਂਦਾ ਸੁੱਤੀਆਂ ਹੀਆਂ ਸ਼ਕਤੀਆਂ ਜਾਗਦੀ ਜ਼ਵਾਨ ਬੌਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਂ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜੀ ਆਵਾਜ਼ ਚ ਕਹਿੰਦਾ ਅੱਲਾਹੋ ਕਹਿੰਦਾ ਦੋਹਾ ਦੀ ਧੁਨੀ ਇੱਕੋ ਜਿਆ ਹੈ ਵਾਹਿਗੁਰੂ ਅੱਲਾਹੋ ਕਹਿੰ ਲੱਗ ਮੈਂ ਜੈ ਨਹੀਂਆ ਕਹਿੰ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਕਹਿੰਦੇ ਦੋਵੇਂ ਮੰਤਕ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਇੱਕ ਇਸਲਾਮ ਦਾ ਮੈਨੂੰ ਇਹ ਜੀ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਹੈ ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਉਹਦੇ ਅਨੇਕਾਂ ਮੰਤਰ ਨੇ ਮਹਾਰਾਜ ਕਹਿੰਦੇ ਲਕਸ਼ਣਾਂ ਦੇ ਚੋਂ ਪਹਿਲਾ ਲਕਸ਼ਣ ਇਹ ਹੈ ਕਿ ਮੰਤਰ ਉਹਦੇ ਰੋਮ ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ ਔਰ ਮੰਤਰੋ ਦੀ ਰਸਨਾ ਤੇ ਵਸਿਆ ਹੋਵੇ ਪ੍ਰਭ ਜੀ ਵਸੇ ਸਾਦ ਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਚ ਪਾਲਵਾ ਤੇ ਜ਼ਬਾਨ ਨੂੰ ਸਵਾਦ ਆ ਜਾਂਦਾ ਹੈ ਰਸ ਆ ਜਾਂਦਾ ਹੈ ਮੂੰਹ ਦੇ ਚ ਪਾਉਂਦੇ ਹੀ ਰਸ ਆ ਜਾਂਦਾ ਜੇ ਦੀ ਰਸਨਾ ਤੇ ਪਰਮਾਤਮਾ ਵਸਿਆ ਹੈ ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਵਰ ਜਾਂਦਾ ਹੈ ਬਸ ਆਖਦੇ ਹੀ ਤੇ ਰਸ ਨਾਲ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸ ਨਲ ਵਰ ਜਾਂਦਾ ਹੈ ਹੁਣੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਵਿੱਚ ਕਿ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਹਿੰਦੇ ਜਿਸ ਵਰਮਗੈਨੀ ਦੀ ਗੱਲ ਕਰਦੇ ਹੋ ਲਖਸ਼ਣਾ ਦੀ ਗੱਲ ਕਰਦੇ ਕੋਈ ਹੈ ਵੀ ਸੇ ਮੈਂ ਤਾਂ ਹੈਗੇ ਨੇ ਜੋ ਵੇਖ ਸਕਦੇ ਆ ਇਸ ਤਰ੍ਹਾਂ ਦੇ ਇੱਕ ਸੱਜਣ ਕਾਨਪੁਰ ਦੇ ਵਿੱਚ ਵੀ ਹੈ ਬਹੁਤ ਵੱਡੇ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲ ਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸੰਤੋਖ ਦਾ ਵਪਾਰੀ ਸੀ कोरोनावटी 35 ਸਾਲ ਪੁਰਾਣੇ ਗਲੇ ਉਸ ਨੂੰ ਕਿਦਰੇ ਮੈਸੂਤੇ ਸਿੱਧੇ ਕਹਿ ਦਿੱਤਾ ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਣਾ ਔਰ ਅੱਧਾ ਘੰਟਾ ਜਪ ਕਰਕੇ ਆਜੇ ਸਾਬਰੂ ਮੰਨਤਾ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਜੀ ਉਹ ਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਧਾਰਮਿਕ ਈਰਖਾ ਵੀ ਹੁੰਦੀ ਹੈ ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਇਹ ਪਹੁੰਚ ਗਿਆ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਜਿਵੇਂ ਜਾਓ ਤੇ ਜਿਵੇਂ ਜਾਓ ਉਹਨੂੰ ਵੇਖ ਕੇ ਮੈਨੂੰ ਇਹ ਤਾ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਆਉਂਦੀ ਹੈ ਸਜੇ ਸਜੇ ਐਸਾ ਰੰਗ ਚੜਿਆ ਤੇ ਹੁਣ 24 ਘੰਟੇ ਸਮਾਦੀ ਚ ਰਹਿੰਦਾ ਜੇ ਕਿਦਰੇ ਗੁਰਗੰਨ ਸਾਹਿਬ ਦਾ ਉਹ 2:3 ਵਜੇ ਪ੍ਰਕਾਸ਼ ਕਰਦਾ ਹੈ ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਉਹ ਚੱਲਦਾ ਹੀ ਕਿ ਕੋਈ ਪੰਕਤੀ ਰੋਕ ਦੇ ਇੰਨਾ ਰਸ ਨਾਲ ਵਰ ਜਾਂਦਾ ਇਤਨਾ ਆਨੰਦ ਨਾਲ ਵਰਤ ਇਸ ਨਾਲੇ ਹੋਰ ਵੀ ਸੱਜਣ ਨੇ ਇਹ ਤੇ ਮੈਂ ਕਿਹਨਾਂ ਨੂੰ ਦਿਖਾਇਆ ਮੈਂ ਇੱਕ ਤਗੜਾ ਵਪਾਰੀ ਸੀ ਬੱਚੀਆਂ ਸੰ ਵਿਆਹ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੋਈ ਲੋੜ ਨਹੀਂ ਕੰਮਕਾਰ ਵੀ ਛੱਡ ਦਿੱਤਾ ਸਾਰਾ ਬਾਜ਼ਾਰ ਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ ਜੈਨੇ ਵੀ ਉਸ ਕੋ ਲਾ ਕੇ ਬੈਠਦੇ ਸਨ ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰੇਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਆ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਛੱਲੇ ਜਾਓ ਗੁੰਡੇ ਹੱਥ ਜੋੜ ਕੇ ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨੂੰ ਚੁੱਕ ਕੇ ਜੀਪ 'ਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ ਉਹਦੀ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੀਰਾ ਨੌਜਵਾਨ ਸੀ ਪਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਚੇਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ ਉਹਨੇ ਸਾਫ਼ ਕਹਿਆ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਜਿੱਤੇ ਦਿਨ ਰਾਤ ਭਜਨ ਦੇ ਝਲਿੰਦੇ ਰਾਣੀ ਸੀ ਘਰੋਂ ਕੱਢ ਦਿੱਤੀ ठाकरां ਦੇ ਚ ਰਾਜਪੋਤਾਂ ਦੇ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਬੜਾ ਹੋ ਜਾਂਦਾ ਬੇਅਦਬੀ ਬੜੀ ਉਹਨੂੰ ਕੋਈ ਸ਼ਹਿਰ ਦੇ ਚ ਕਸਬੇ ਚ ਵੜਨ ਨਹੀਂ ਦਿੰਦਾ ਸੀ ਕਿਸੇ ਮੰਦਰ ਦੇ ਚ ਦਾਖਲਾ ਨਹੀਂ ਸੀ ਤੋਂ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਚ ਵੜਕਦੀ ਸੀ ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ ਬਣਾਏ ਹੈ ਇਕ ਨੌਜਵਾਨ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਂ 'ਚ ਭਟਕ ਰਹੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਹੈ ਮੇਰੇ ਤਾਂ ਆਪਣੀ ਬਾਣੀ 'ਚ ਕਹਿੰਦੀ ਹੈ ਕੋਈ ਕਹੇ ਕੁਲਟ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੇ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲਾ ਉਹ ਹੀ ਕਹੇ ਕੁਲਟਾ ਕੁਲੇ ਨਾ ਕੁਲੇ ਨ ਕੋਈ ਕੋਈ ਕਹੇ ਲੰਕਣੀ ਕਲੰਕਣੀ ਕੁਨਾਰੇ ਹੋ ਔਰ ਜਿਹੜੇ ਕਲੰਕਣੀ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਣ ਦੇਣਗੇ ਕਸਬੇ ਚਾਣ ਦੇਣਗੇ ਗਾਲਾਂ ਕੱਢਦੇ ਸੀ ਠਿਡਕਾਰਦੇ ਸੀ ਰਾਤ ਰੁੱਖਾਂ ਤਲੇ ਕੱਟਦੇ ਸੀ ਜੰਗਲਾਂ ਦੇ ਪੱਤੇ ਔਰ ਕੰਦਮੂਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦਾ ਸੀ ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮਨ ਨੌਜਵਾਨ ਜੰਗਲਾਂ 'ਚ ਵੜਕਦੀ ਏ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸੀ ਇਤਨਾ ਸੱਭੇ ਨਹੀਂ ਸੀ ਮੈਂ ਕਿ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤੇ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ ਹੋਰ ਇੱਕ ਦਾਇਰਾ ਬਣਦਾ ਉਸਦਾ ਠੇਰਾ ਬਣ ਕੇ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਕੋਈ ਨਖਾਂ ਨਾਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦੇ ਜਿਵੇਂ 0 ਵਾਲ ਦਾ ਬੱਲਾ ਪੇ ਰੋਸ਼ਨੀ ਤੇ ਦੇ ਰਿਹਾ ਹੋਵੇ ਫਿਰ 100 ਵਾਲ ਦਾ ਹੈ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਹੈ ਫਿਰ 5000 ਵਾਲ ਦਾ ਹੈ ਰੋਸ਼ਨੀ ਦੂਰ ਤੱਕ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੇ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦੇਦੀ ਸੀ ਸਿਰਜੁਗ ਜਾਂਦਾ ਸੀ ਉਦਾ ਸਿਰਜੁਗਦਾ ਕਹਿੰਦੇ ਨੇ ਪਵਿੱਤਰ ਪੁਰਸ਼ ਦੇਵੀ ਇਹ ਪਹਿਚਾਣ ਹੈ ਮਲੇਨ ਤੋਂ ਵੀ ਮਲੇਨ ਸਤਰੀ ਅਗਰ ਉਸਦੇ ਕੋਲ ਆਵੇ ਉਹਨੂੰ ਪਿਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਵਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਕਰੇ ਅਕ੍ਰਿਤ ਕਾਰਨ ਅਨੇਤ ਨਿਤ ਹੋਏਗੇ ਤਿਆਗ ਧਰਮਣੋਂ ਤ੍ਰਿਆ ਕੁਨਾਰ ਸਾਧ ਜੋਏਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ ਸਾਧੂ ਸਾਧੂ ਨਹੀਂ ਹੋਵੇਗਾ ਤਿਆਗ ਧਰਮਣੋਂ ਤ੍ਰਿਆ ਕੁਨਾਰ ਸਾਧ ਜੋਏਗੇ ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮਣੋਂ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣ ਗਈਆਂ ਤੇ ਇਨਾਂ ਗਲਤ ਇਸਤਿਆਂ ਦੀ ਤਲਾਸ਼ ਵਿੱਚ ਸਾਧੂ ਰਹਿਣਾ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਹਿਨੀਆਂ ਤੱਕ ਨਿਕਟ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਹੈ ਇਹ ਵੀ ਅਰਜ਼ ਕਰਾ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਤੱਕ ਇਸ ਤਰ੍ਹਾਂ ਦਾ ਸਲਸਾ ਹੈ ਕੁਝ ਇਹ ਧਨ ਗੁਰਗੋਬਿੰਦ ਸਿੰਘ ਜੀ ਮਹਾਰਾਜ ਲਿਖਿਆ ਹੈ। ਸੰਤ ਮਲੇਨ ਤੋਂ ਮਲੇਨੇ ਸਤਰੀ ਅਗਰਾਇਆ। ਉਹਨੂੰ ਇੰਜ ਦਿਖਾਇਆ ਜਿਵੇਂ ਮੇਰਾ ਪਿਤਾ ਬੈਠਾ ਹੈ ਭਾਵੇਂ ਉਮਰ ਜਿੰਨਾ ਹੀ ਛੋਟਾ ਕਿਉਂ ਨਾ ਹੋਵੇ। ਮਲੇਨ ਤੋਂ ਮਲੇਨ ਪੁਰਸ਼ ਜਾਇ ਉਸ ਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਹੈ। ਉਹਨੂੰ ਇੰਜ ਦਿਖਾਇਆ ਜਿਵੇਂ ਮੇਰੀ ਮਾਂ ਬੈਠੀ ਹੈ ਭਾਵੇਂ ਛੋਟੀ ਹੋਵੇ ਉਮਰ। ਮਾਤਾ ਦਿਖਾਈ ਲੈ। ਮਾਂ ਦਿਖਾਈ ਲੈ। ਇਕ ਨਿਕਾ ਜਿਹਾ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨ ਚਖ ਗਨਕਾ ਵਾਲੇ ਜਾਏ ਖਲੋ। ਬਸ ਲਮਕਾ ਮਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਹੋਲੇ ਹੋਲੇ ਨਾ ਹੋ ਜਾ। ਸਾਧੂ ਜਾ ਰਿਹਾ ਰਾਤ ਪੈ ਗਈ ਹੈ بارش ਆ ਗਈ ਤੇ ਗਲੀ ਚੋਂ ਲੰਘਿਆ ਜਾ। ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਵਾਮਾਂ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ। ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਉਤੇ ਦਸਤਕ ਦਿੱਤੀ ਦਵਾਰ ਖੋਲਿਆ ਇੱਕ ਗਨ ਗਾਨ ਹੈ ਇੱਕ ਬੇਸਵਾਨ ਹੈ ਹੈਰਾਨ ਹੋ ਗਏ ਸੰ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਚਲੋ ਲਿਬਾਸ ਹੋਵੇਗਾ ਉੰਜ ਹੋਵੇਗਾ ਕੁਝ ਹੋ ਆਇਆ ਬੈਠੋ ਸਾਧੂ ਬੈਠ ਗਏ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਸੀ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ 'ਚ ਨਿਰਮਲਤਾ ਹੁੰਦੀ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਦੇ ਬੋਲਾਂ 'ਚ ਨਿਰਮਲਤਾ ਹੁੰਦੀ ਉਹ ਇਹ ਦੇਖਦਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈਏ ਉਹਦੀ ਜ਼ੁਬਾਨ 'ਚੋਂ ਨਿਕਲ ਗਿਆ ਰਾਂ ਕਦੀ ਨਹੀਂ ਆਖਿਆ ਸੀ ਕਦੀ ਨਹੀਂ ਆਖਿਆ ਸੀ ਰਾਂ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇ ਪਰ ਆਪ ਵੀ ਗਿਆਤ ਲਈ ਅਰਜ਼ ਕਰਾਂ ਉਹ ਖੇਣਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਔਰ ਅੱਖਾਂ ਗਲਤ ਬਿਆਨੀ ਵੀ ਨਹੀਂ ਕਰ ਸਕਦੀਆਂ ਸਹੀ ਬੋਲਦੀਆਂ ਸਵਾਨ ਗਲਤ ਬਿਆਨੀ ਕਰ ਸਕਦੀ ਹੈ ਅੱਖਾਂ ਨਹੀਂ ਕਰਦੀਆਂ ਇਹ ਵੀ ਮੈਂ ਅਸਲਦੀਆਂ ਕਈ ਦਫਾ ਜ਼ੁਬਾਨ ਨਾਲ ਤੇ ਬੰਦਾ ਕਹਿੰਦਾ ਮਿਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਤੇ ਅੱਖਾਂ ਕਹਿੰਦੀਆਂ ਪਈਆਂ ਕਿ ਕੰਬਖਤ ਕਿੱਥੋਂ ਮਿਲ ਗਿਆ ਰੋਜ਼ ਕਿਸੇ ਜ਼ਰੂਰੀ ਕੰਮ ਤੇ ਜਾ ਰਹੇ ਸੀ ਵਕਤ ਜਾਇਆ ਕਰੇਗਾ ਅੱਖਾਂ ਤੇ ਕੁਝ ਹੋਰ ਕਹੇ ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੀ ਪਈ ਹੈ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀਆਂ ਨੇ ਕਿੰਨਾ ਵਕਤ ਕਿੱਥੋਂ ਆ ਗਿਆ ਅੱਖ ਗਲਤ ਬਿਆਨ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖ। ਪਤਾ ਉਸ ਨੂੰ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ। ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ ਦਾ। ਸੰਸਕ੍ਰਿਤ ਦਾ ਸ਼ਬਦ। ਗੱਲ ਬਣ ਗਈ ਲੋਚਨ ਲੋਚਾ। ਲੋਚਾ ਕਹਿੰਦੇ ਨੇ ਤੱਕਣੀ ਨੂੰ, ਵੇਖਣੀ ਨੂੰ। ਲੋਚਨ ਲੋਚਾ। ਲੋਚਾ ਤਕਣੇ ਚ ਕੀ ਹੈ ਕਿਸੇ ਦਾ ਧਨ ਕਿਸੇ ਦਾ ਤਨ ਪਰ ਧਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਲੋਭ ਨਾਲ ਤਕਣਾ ਬੁਰਾ ਹੈ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋਵੇਗਾ ਦ੍ਰਿਸ਼ਟੀ ਤਕ ਹੈਗੀ ਹੈ ਵਾਸ਼ਨਾ ਨਾਲ ਤਕਣਾ ਬਾਪ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈਏ ਕਿਸੇ ਦੇ ਧਨ ਤੇ ਟਿਕ ਗਈਏ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਲੋਚਾ ਇਹ ਲੋਚਾ ਲੋਚਨ ਲੋਚਾ ਸੰਸਕ੍ਰਿਤ ਦਾ ਸ਼ਬਦ ਸਾਧੂ ਦੀ ਲੋਚਾਂ ਤੇ ਦੇਖਦੀ ਦੇਖ ਲਈ ਵਿਸਵਤ ਟਿਕ ਗਈ ਔਲੋਚਨ ਦੇ ਤੇ ਪ੍ਰਭੂ ਸੀ ਦੋਏ ਦੋਏ ਲੋਚਨ ਵੇਖਾ ਹਉ ਹਰ ਬਿਨ ਅਵਰ ਨ ਦੇਖ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਤੇ ਠੀਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧਕੇ ਸੰਗ ਨਹੀਂ ਕਿਚਗਾਲ ਦਰਸ਼ਨ ਵੇਟਤ ਹੋਤ ਨਹੀਂ ਸਹਜੇ ਸਹਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵੇਸਵਾ ਦੇ ਹਿਰਦੇ ਤੇ RAM ਨਾਮ ਦੀ ਬਾਰਿਸ਼ ਹੋਣ ਲੱਗੀ ਬਾਰਿਸ਼ ਥੰਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵੇਸਵਾ ਦਾ ਘਰ ਹਰੀ ਮੰਦਰ ਬਣ ਗਏ ਭਗਵਾਨ ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਾਤਸ਼ਾਹ ਪਰਮਾਨੰ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੌਲ ਵਿ ਬੈਠਣ ऐसे है दुश्मन है किसी देवी कुल भी बैठन ते वेशवा बना देणगे पर ऐसा भी संत आंदा है किसी वेशवा कुल बैठन ते देवती देवी बना देणगे वाइब्रेशन आंदी है आभा मंडल आंदा है मीरा दा अपना आभा मंडल सी दुष्टो दुश्मनो क ज दोस्त दे कोला आंदा सी ओनु इंज देखदा सी जमे मेरी मां बैठी सिर झुक जांदा सी सत्कार करदा सी ਮੰਤਰ ਰਾਮ ਰਾਮ ਨਾਮਨ ਧਿਆਨਨ ਸਰਵਤਰ ਪੂਰਨੇ ਪਹਿਲਾ ਲਖਣ ਹੈ ਐਸਾ ਪੁਰਸ਼ ਜਦ ਵੀ ਪਰਮਾਤਮਾ ਦਾ ਨਾਮ ਲਏਗਾ ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ ਰਸਮਗਨ ਹੋਵੇਗਾ ਉਹ ਰਸ ਉਹ ਨਾਮ ਦੀ ਰਸਨਾ ਤੇ ਟਿਕਿਆ ਹੁੰਦਾ ਹੈ ਪ੍ਰਭ ਜੀ ਬਸੇ ਸਾਧਕੇ ਰਸਨਾ ਕਿਵੇਂ ਪਹਿਚਾਨ ਹੋਵੇਗੀ ਇਸ ਪਹਿਲੇ ਲਖਣ ਦੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ ਹੈ ਨਹੀਂ ਤੇ ਨਹੀਂ ਠੀਕੇ ਅਜੇ ਯਾਤਰਾ ਹੈ ਕੋਸ਼ਿਸ਼ ਪੈਗਾ ਬਾਣੀ ਜਪਦਿਆਂ ਬਾਣੀ ਦਾ ਰਸ ਆਣ ਲੱਗ ਪੈਂ ਪਰਮਾਤਮਾ ਰਸਨਾ ਤੇ ਵਸ ਗਿਆ ਤੇ ਜਿਸ ਰਸਨਾ ਤੇ ਪਰਮਾਤਮਾ ਬੈਠਾ ਉਸ ਰਸਨਾ ਚ ਬਰਕਤ ਹੋਵੇਗੀ ਉਹਨਾਂ ਬੋਲਾਂ ਚ ਬਰਕਤ ਹੋਵੇਗੀ ਉਹਨੂੰ ਕਹਿੰਦੇ ਨੇ ਦੇ ਕੋਲ ਵਾਕ ਸਿੱਧੀ ਹੈ ਇਹਦੇ ਕੋਲ ਬਚਨ ਸਿੱਧੀ ਹੈ ਇਹ ਤੇ ਜੋ ਬੋਲਦਾ ਹੋ ਜਾਂਦਾ ਸਵਾਨ ਤੇ ਪਰਮਾਤਮਾ ਬੈਠਾ ਹੈ ਬੋਲ ਐਸੇ ਮਨੁੱਖ ਦਾ ਖਾਲੀ ਨਹੀਂ ਜਾਂਦਾ ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ ਰਸਨਾ ਤੇ ਪ੍ਰਮਾਤਮਾ ਬੈਠਾ ਹੈ ਪ੍ਰਭ ਜੀ ਵਸੇ ਸਾਧ ਕੇ ਰਸਨਾ ਇਹ ਪਹਿਲਾ ਲਕਸ਼ਣ ਹੈ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਤ ਸਭ ਤੋਂ ਵੱਡੀ ਖਾਣ ਅੰਡੇ ਨੇ ਮਛਲੀਆਂ ਨੇ ਕੀੜੇ ਮਕੋੜੇ ਨੇ ਮਨ ਜੋ ਹੈ ਪਸ਼ੂ ਪਕਸ਼ੀ ਨੇ ਬੇਸ਼ਤਰ ਪਕਸ਼ੀ ਨੇ ਕੀੜੇ ਮਕੋੜੇ ਨੇ ਅੰਡਿਆਂ ਤੋਂ ਪੈਦਾ ਸਭ ਤੋਂ ਵੱਡੀ ਖਾਨ ਅੰਡੇ ਦੂਜੀ ਖਾਨ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਤੀਜੀ ਖਾਨ ਹੈ ਸਵਤ ਹੈ ਹੰਮਸ ਤੋਂ ਪੈਦਾ ਹੁੰਦੇ ਪਸੀਨੇ ਤੋਂ ਪੈਦਾ ਐ ਮੈਲ ਤੇ ਪਸੀਨੇ ਬਣ ਜਾਂਦੇ ਚਿਚੜ ਬਣ ਜਾਂਦਾ ਚਮਚੇ ਚਿਚੜ ਬਣ ਜਾਂਦੇ ਹੰਮਸ ਤੋਂ ਪੈਦਾ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਸਵਤ ਹੈ ਉਤਵੱਜ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ। ਇਹ ਚਾਰ ਖਾਣ ਨੇ। ਖਾਣੀਆਂ ਜਿੱਥੇ ਚਾਰ ਨੇ, ਬਾਣੀਆਂ ਵੀ ਚਾਰ ਨੇ, ਬੋਲ ਵੀ ਚਾਰ ਤਰ੍ਹਾਂ ਦੇ ਨੇ। ਉਹਨਾਂ ਦਾ ਬਕਾਇਦਾ ਨਾਮ ਹੈ ਪਰਾ, ਪਸੰਤੀ, ਮਧਮਾ, ਬੈਖਰੀ। ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ। ਉਹ ਕਮਨ ਨਾਭੀ ਨਾਲ ਟਕਰੰਦੀ ਹੈ। ਨਾਕ ਨਾਲ ਟਕਰੰਦੀ ਹੈ। ਤੇ 나ਪ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮੁਰਾਦ ਜਿੱਥੋਂ ਧਨ ਉੱਠਦੀ ਏ ਆਵਾਜ਼ ਉੱਠਦੀ ਆਵਾਜ਼ ਨੂੰ ਜ਼बान ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਧੋਨੇ ਤੋਂ ਨਾਭੀ ਤੋਂ ਨਾਭ ਤੋਂ ਇਸ ਵਾਸਤੇ ਇਸ ਨੂੰ ਧੋਨੇ ਕਹਿੰਦੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀ ਏ ਨਾਭੇ ਨਾਲ ਤੇ ਨਾਭੇ ਇੱਕ ਸਾਜ਼ ਸਮਝ ਲੋ ਜੋ ਪਵਨ ਦੇ ਟਕਰਾਨ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਸੰਖ ਹੈ ਪਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦੇ ਤੇਹੀ ਮਰਦੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਪਵਨ ਕਰਕੇ ਪਵਨ ਟਕਰਾਂਦੀ ਹੈ ਨਾਫ ਨਾਲ ਨਾਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜਿਵੇਂ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਨੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਜਲਦੀ ਨਾਲ ਹੁੰਦਾ ਹੈ ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ੁਬਾਨ ਇਸ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈ ਖਰੀ ਇਹ ਚਾਰ ਬਾਣੀਆਂ ਮੰਨ ਲੈ ਚਾਰ ਖਾਣੀਆਂ ਨੇ ਚਾਰ ਬਾਣੀਆਂ ਪਰ ਧੁੰਨ ਤੇ ਹੈ ਆਵਾਜ਼ ਤੇ ਹੈ ਅਲਫ਼ਾਜ਼ ਕੋਈ ਨਹੀਂ ਤੇ ਮਹਿਮਾ ਤੇ ਸਾਰੇ ਅਲਫ਼ਾਜ਼ਾਂ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਰੇ ਧੁਨ ਦੇ ਨਾਲ ਨਹੀਂ ਚੱਲਦਾ ਧੁਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਵਾਲ ਅਖਰਾਂ ਸਿਰ ਸੰਜੋਗ ਵਖ ਖੇੜ ਸਾਰੀ ਅਖਰਾਂ ਅਲਫਾਜ਼ਾਂ ਦੀ ਜੈਸੇ ਇਹ ਧੁਨ ਹਿਰਦੇ ਤੱਕ ਪਹੁੰਚਦੀ ਇਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਆਉਂਦੇ ਪਰ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਵਾਕ ਪੂਰਾ ਬਣ ਜਾਂਦਾ ਹੈ ਜ਼बान ਉਸ ਨੂੰ ਬਿਆਨ ਕਰ ਦਿਆ ਪਰ ਆ ਪਸੰਦੀ ਮਦਮਾ ਬੈਖਰੇ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਹੈ ਜੇ ਕੋ ਖਾਵੇ ਜੇ ਕੋ ਗੁੰਚੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀ ਪ੍ਰਗਟ ਹੋਇਆ ਹੈ ਬਣਿਆ ਹੱਥਾਂ ਦੇ ਰਾਹੀ ਰੋਟੀ ਬਣਾਈ ਹੈ ਹੱਥਾਂ ਦੇ ਰਾਹੀਂ ਰੋਟੀ ਕਮਾਈ ਹੈ ਮੂੰਹ ਦੇ ਰਾਹੀਂ ਕੰਮ ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨੇ ਤੋ ਸਾਰਾ ਦਿਨ ਮੈਂ ਰੁੱਲ ਕੇ ਬਣਾਉਂਦਾ ਰਿਹਾ ਖਾਦਾ ਇੱਕ ਵੀ ਕੋਈ ਨਹੀਂ ਇੱਕ ਬੁੱਕੇ ਦਾ ਬੁੱਕਾ ਰਹਿ ਜਾ ਕੁਝ ਵੀ ਨਹੀਂ ਹੈ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀ ਹੈ ਰੋਟੀ ਪਕਾਣੀ ਔਖੀ ਹੈ ਖਾਣੀ ਸੌਖੀ ਕਹਿੰਦੇ ਨੇ ਪਕਾਉਂਦਿਆਂ ਥੱਕ ਗਿਆ ਕਮਾਉਂਦਿਆਂ ਥੱਕ ਗਿਆ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆ ਕੇ ਖਾਂਦਿਆਂ ਥੱਕ ਗਿਆ ਖਾਣਾ ਸੌਖਾ ਹੈ ਪਕਾਣਾ ਜ਼ਰਾ ਔਖਾ ਹੈ ਕਮਾਣਾ ਜ਼ਰਾ ਔਖਾ ਹੈ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ ਰਾਮ ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਹੈ ਪਰ ਇਹਨੂੰ ਸੁਣਨਾ ਇਤਨਾ ਔਖਾ ਹੈ ਇਤਨਾ ਔਖਾ ਹੈ ਇਹਨੂੰ ਛਕਣਾ ਇਤਨਾ ਔਖਾ ਹੈ ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ ਖਣ ਔਖਾ ਸਾਚਾ ਔਖਾ ਹੈ ਖਾਣ ਨੂੰ ਮਨ ਮਨ ਰੈ ਨਹੀਂ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆਵੇ ਤੇ ਹੋਰ ਬੁਰਕੀ ਨਹੀਂ ਪੈ ਸਕੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਹੋ ਉਹ ਸੁਣਨ ਨੂੰ ਤਿਆਰ ਨਹੀਂ ਹੁੰਦਾ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਤੇ ਮਨ ਦੀ ਆਦਤ ਹੈ ਹਰ ਵਕਤ ਬੋਲਣਾ ਆਵੇਂ ਜ਼ਬਾਨ ਚੁੱਪ ਹੈ ਇਹ ਨਹੀਂ ਚੁੱਪ ਕਰਦਾ ਇਹ ਤੇ ਬੋਲਦਾ ਰਹੇ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰਕਈਏ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੇ ਤੋ ਉੱਠੀ ਹੈ ਤੋ ਨਹੀਂ ਤੱਕ ਲੈ ਜਾਣੀ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੇ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹ ਛੇ ਲੱਛਣ ਨੇ ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨੁਸਾਰ बोल के ਤੁਹਾਡੇ ਸਾਹਮਣੇ ਰੱਖ ਸਕਾਂ ਸ਼ਲੋਕ ਮੈਂ ਪੜ੍ਹ ਕੇ ਸਰਵਣ ਕਰਾ ਦੇਣਾ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੇ ਗਿਆਨੰ ਸਮ ਦੁਖ ਸੁਖੰਗ ਜੋਗਤ ਨਿਰਮਲ ਨਿਰਵੈਰਣੇ ਦਿਆਲੰ ਸਰਬਤਰ ਜੇ ਪੰਜ ਦੋਖ ਬਿਵਰਜਤੇ ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤੇ ਉਪਦੇਸ਼ ਸੰਗ ਸਮ ਮਿੱਤਰ ਸਤਰੇ ਭਗਵੰਤ ਭਗਤ ਭਾਵਨੇ ਵਰਨਿੰਦਾਨੇ ਸਰੋਤ ਸਰਵਣੰ आप आग सगल के खट लख पूरन पुरखे नानक नाम साध लक्षण ने पूरन पुरख कहंदे ने संत साधु कंदे कहंदे ने गुरुमुख गुरमुख कहंदे ने ब्रह्मज्ञानी ज्ञान कहंदे ने भगत